ਦਾਦੀ ਮਾਂ, ਦਾਦੀ ਮਾਂ, ਮੈਂ ਤਾਂ ਚੱਕਤਾ।
ਹਾਂ ਹਾਂ, ਮੈਂਬਰ ਚੱਕਦਾ ਵੇ ਕਿਹਦੇ?
ਉੱਥੇ ਪਤਾ ਨਹੀਂ, ਮੈਂ ਤਾਂ ਉੱਥੇ ਬਾਬਾ ਨਾਲ ਗੱਲ ਕਰੀ ਜਾਂਦਾ ਸੀ।
ਕਹਿੰਦਾ ਮੈਂਬਰ ਚੱਕਦਾ।
ਹਾਂ,
ਚੱਕਦੇ ਦਾ ਮਤਲਬ ਮਾਰਤਾ।
ਮਤਲਬ ਮਾਰਤਾ।
ਐ ਨਹੀਂ ਪਤਾ ਤੈਨੂੰ ਕਿਹਨੇ ਮਾਰਿਆ ਹੈ?
ਨਾ, ਪਤਾ ਨਹੀਂ ਮੈਨੂੰ।
ਇਹ ਮੈਨੂੰ ਪਤਾ ਪੁੱਤ ਕਿਹਨੇ ਮਾਰਿਆ। ਹੁਣ ਮੈਂਬਰ ਤਾਂ ਚੱਕਦਾ, ਹੁਣ ਆ ਗਈ ਸਰਪੰਚ ਦੀ ਵਾਰੀ। ਮੇਰੀ ਧੀ ਨਾਲ ਕੀਤੀਆਂ ਸੀ ਨਾ ਇਹਨਾਂ ਨੇ, ਹੁਣ ਇਹਨਾਂ ਦੀ ਵੀ ਵਾਰੀ ਆ ਗਈ। ਮੇਰੀ ਧੀ ਤਾਂ ਸਿਆਣੀ ਸੀ, ਹੁਸ਼ਿਆਰ ਸੀ, ਲੰਘਿਆ ਹੀ ਇਹਨਾਂ ਦੇ ਜਾਲ ਚੋਂ, ਪਰ ਇਹ ਨਹੀਂ ਲੰਘ ਸਕਦੇ ਹੁਣ। ਦੇਖੇ ਸਹੀ ਇਹ ਧੰਮਾ ਕਿਵੇਂ ਮਰੋੜਦੀ।
ਜਾ ਬੇਬੇ, ਮੈਂ ਜਾਣਾਗਾ।
ਚੰਗਾ ਚਾ ਕਿਵੇਂ ਧੋਣਾ ਮਰੋੜੀਆਂ ਜਾਂਦੀਆਂ ਨੇ। ਐਡੇ ਐਡੇ ਜਵਾਕ ਵੀ ਕਹਿੰਦੇ ਆ ਮੈਂਬਰ ਚੱਕਦਾ, ਜਵਾਕ ਵੀ ਖੁਸ਼ੀ ਮਨਾਉਂਦੇ ਨੇ ਤੇ ਜਵਾਕਾਂ ਨੂੰ ਵੀ ਪਤਾ ਹੈ ਵੀ ਗਲ ਮੂਲ ਇਹੀ ਹੈਗਾ। ਹਾਏ ਤਾਂ ਤੁਹਾਡਾ ਬਾਈਏ ਬੇੜਾ, ਤੁਸੀਂ ਸਾਡੇ ਘਰ ਨੂੰ ਪਏ ਸੀ ਨਾ, ਹੁਣ ਵਾਰੀ ਤੁਹਾਡੀ ਆ ਗਈ। ਹੁਣ ਸਰਪੰਚਾ ਤੂੰ ਵੀ ਹੋ ਜਾ ਤਿਆਰ। ਮੈਨੂੰ ਪਤਾ ਹੈ ਇਹ ਚੱਕਣ ਵਾਲਾ ਸਿਕੰਦਰ ਹੀ ਹੈ, ਹੋਰ ਕਿਹਨੇ ਚੱਕਣਾ ਸੀ? ਇਸੇ 'ਚ ਹੀ ਹਿੰਮਤ ਆਈ ਹੈ। ਮੈਂ ਜੋ ਕਿਹਾ ਸੀ, ਮੈਂ ਕਿਹਾ ਚੱਕ ਦੇ ਇਹਨਾਂ ਨੂੰ, ਮੈਂ ਤੇਰੇ ਨਾਲ ਆ। ਆ ਗਿਆ ਮੁੰਡੇ ਨੂੰ ਹੌਸਲਾ, ਚੱਕਤਾ। ਹੁਣ ਆਈ ਹੈ ਮਨ ਨੂੰ ਸ਼ਾਂਤੀ, ਵਾਰੀ ਵਾਰੀ ਨਾਲ ਖੇਡਣਗੇ ਖੇਡਣੇ।
ਆ ਜਾਓ। ਕੌਣ ਹੋ ਤੁਸੀਂ?
ਹਾਂ,
ਤੁਸੀਂ ਇਸ ਵਕਤ ਕਿਵੇਂ? ਤੁਸੀਂ ਠੀਕ ਤਾਂ ਹੈਗੇ ਹੋ? ਬੈਠੋ।
ਮੈਂ ਤਾਂ ਠੀਕ ਹਾਂ।
ਮੈਂ ਤਾਂ ਡਰ ਹੀ ਗਈ ਸੀ।
ਡਰ ਨਹੀਂ, ਹੁਣ ਤਾਂ ਆਪਾਂ ਡਰਨ ਵਾਲਿਆਂ 'ਚੋਂ ਨਹੀਂ।
ਤੁਸੀਂ ਮੈਨੂੰ ਐਂ ਦੱਸੋ, ਤੁਸੀਂ ਗੇਟ ਮੈਨੂੰ ਤਾਂ ਦੱਸਿਆ ਹੀ ਨਹੀਂ ਸੀ, ਮੈਂ ਗੇਟ ਖੁੱਲ੍ਹਾ ਰੱਖ ਦਿੰਦੀ। ਤੁਸੀਂ ਕਿਵੇਂ ਆਏ ਹੋ ਫਿਰ?
ਗੇਟ ਖੁੱਲ੍ਹਾ ਰੱਖ ਕੇ ਥੋੜ੍ਹੀ ਆਇਆ ਜਾਊਗਾ ਹੁਣ। ਹੁਣ ਤਾਂ ਪੈਰ ਪੈਰ 'ਤੇ ਪੁਲਿਸ ਭਾਲਦੀ ਫਿਰਦੀ ਹੈ, ਪੈਰ ਪੈਰ 'ਤੇ ਸਰਪੰਚ ਦੇ ਬੰਦੇ ਭਾਲਦੇ ਫਿਰਦੇ ਆ।
ਪੁਲਿਸ ਤਾਂ ਭਾਲਦੀ ਹੈ ਜੀ, ਪਰ ਤੁਸੀਂ ਅੱਧੀ ਰਾਤ ਕਿਵੇਂ? ਮੈਨੂੰ ਤਾਂ ਡਰਾ ਹੀ ਦਿੱਤਾ ਸੀਗਾ।
ਮੈਂ ਤਾਂ ਤੈਨੂੰ ਇਹ ਦੱਸਣ ਆਇਆ ਵੀ ਹੁਣ ਕਿਸੇ 'ਤੇ ਕੋਈ ਭਰੋਸਾ ਨਹੀਂ ਕਰਨਾ।
ਮੈਂ ਤਾਂ ਜੀ ਕਿਸੇ 'ਤੇ ਭਰੋਸਾ ਨਹੀਂ ਕਰਦੀ, ਮੇਰਾ ਤਾਂ ਭਰੋਸਾ ਜਮਾਂ ਉੱਠ ਗਿਆ।
ਇਹ ਪਾਰਟੀਆਂ ਪੂਲਟੀਆਂ ਬਾਜ਼ੀਆਂ ਵਾਲੇ ਨਾ ਗਰੀਬਾਂ ਦੇ ਭਾਵੇਂ ਹੁੰਦੇ ਆ ਵੀ ਉਹ ਫਲਾਨੀ ਪਾਰਟੀ ਦਾ ਫਲਾਨੀ ਦਾ, ਅੰਦਰੋਂ ਇਹ ਇੱਕੋ ਹੀ ਹੁੰਦੇ ਆ।
ਤੈਨੂੰ ਕਿਵੇਂ?
ਜਿਹੜਾ
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਗੱਗੂ ਹੈ,
ਕੱਕੂ?
ਦੂਜੀ ਪਾਰਟੀ ਵਾਲਾ, ਮੈਂਬਰ ਦਾ ਐਂਟੀ।
ਅੱਛਾ ਅੱਛਾ, ਗਗਨ।
ਹਾਂ,
ਅੱਛਾ, ਹਾਂ।
ਉਹ ਵੀ ਅੰਦਰੋਂ ਮੈਂ ਜਦੋਂ ਗਿਆ ਮੈਂਬਰ ਨੂੰ ਮਾਰਨ,
ਉਹਨੇ ਕੀ ਕਰਤਾ? ਹਾਂ,
ਉਦੋਂ ਦੋਨੇ ਇਕੱਠੇ ਬੈਠੇ ਸੀ।
ਇਕੱਠੇ ਬੈਠੇ ਸੀ? ਇਹਦਾ ਮਤਲਬ ਇਹ ਸਭ ਮਿਲੇ ਹੋਏ ਆ।
ਇਕੱਠੇ, ਸਾਰੇ ਰਲੇ ਹੋਏ।
ਸਹੀ ਗੱਲ ਆ, ਵੋਟਾਂ ਦੇ ਟਾਈਮ ਤਾਂ ਸਭ ਇੱਕ ਦੂਜੇ ਨਾਲ ਰਲ ਜਾਂਦੇ ਆ, ਉਦੋਂ ਤਾਂ ਬਸ ਕੋਈ ਨਹੀਂ ਕਿਸੇ ਦਾ, ਇਹਨਾਂ ਨੂੰ ਤਾਂ ਬਸ ਵੋਟਾਂ ਲੈਣ ਤੱਕ ਮਤਲਬ ਹੁੰਦਾ, ਕੋਈ ਮਰੇ ਕੋਈ ਜਿਉਵੇ।
ਉਹ ਤਾਂ ਭੱਜ ਗਿਆ ਉੱਥੋਂ ਗਗਨ ਤਾਂ।
ਅੱਛਾ।
ਮੈਂਬਰ ਨੂੰ ਮੈਂ ਲਾ ਤਾ ਬਾਹਰ। ਉਹ ਤੂੰ ਖਬਰ ਸੁਣੀ ਲਈ ਹੋਣੀ ਆ ਪਿੰਡ 'ਚ।
ਅੱਛਾ, ਖਬਰ ਤਾਂ ਮੈਂ ਸੁਣ ਲਈ, ਸਾਰੇ ਕਹਿੰਦੇ ਆ ਮੈਂਬਰ ਮਾਰਤਾ, ਮੈਂਬਰ ਮਾਰਤਾ, ਹਾਂ ਹੀ ਕਰਦੇ ਆ, ਪਰ ਮੈਂ ਕੀ ਕਰ ਸਕਦੀ ਹਾਂ ਹੁਣ? ਮੈਨੂੰ ਤਾਂ ਸਾਰਾ ਕੁਛ ਪਤਾ, ਮੈਂ ਤਾਂ ਬੋਲ ਵੀ ਨਹੀਂ ਸਕਦੀ। ਆਪਾਂ ਤਾਂ ਚੁੱਪ ਕਰਕੇ ਆਪਦਾ ਕੰਮ ਵੱਲ ਧਿਆਨ ਦਿੰਦੇ ਹਾਂ ਜੀ।
ਮੈਂਬਰ ਉਹੀ ਮੈਂਬਰ ਸੀ ਜਿਹੜਾ ਆਪਾਂ ਨੂੰ ਪੈਰ ਦੀ ਜੁੱਤੀ ਸਮਝਦਾ ਸੀ।
ਸਹੀ ਗੱਲ ਆ।
ਮਰਨ ਤੋਂ ਪਹਿਲਾਂ ਤਰਲੇ ਕਰਦਾ ਸੀ।
ਇਹ 'ਚ ਕੀ ਹੈ ਜੀ?
ਕਹਿੰਦਾ ਪੈਸੇ ਲੈ ਲੈ, ਮੈਨੂੰ ਛੱਡ ਦੇ।
ਅੱਛਾ।
ਤਾਂ ਲੈ ਲੱਖ ਰੁਪਈਆ, ਕਹਿੰਦਾ ਮੇਰੀ ਜਾਨ ਬਖਸ਼ ਦੇ। ਹੱਥ ਬੰਨ੍ਹਦਾ ਸੀ ਹੱਥ।
ਅੱਛਾ।
ਹਾਂ,
ਨਾ ਜੀ, ਆਪਾਂ ਕੀ ਕਰਨਾ ਸੀ ਲੱਖ ਰੁਪਈਆ? ਆਪਾਂ ਇਹਨਾਂ ਲੱਖ ਰੁਪਈਆ ਨਾਲ ਕੀ ਬਣ ਜਾਂਗੇ? ਆਪਾਂ ਤਾਂ ਇਹ ਕਹਿੰਦੇ ਹਾਂ ਪਰ
ਬਣਦੇ ਤਾਂ ਕੁਛ ਨਹੀਂ, ਪਰ ਇਹਨਾਂ ਨੇ ਆਪਣਾ ਖੂਨ ਬਹੁਤ ਪੀਤਾ।
ਖੂਨ ਤਾਂ ਪੀਤਾ ਜੀ।
ਆਪਾਂ ਨੂੰ ਵੀ ਮਜਬੂਰੀ 'ਚ ਹੀ ਕਰਨਾ ਪੈ ਰਿਹਾ ਸਾਰਾ ਕੁਛ।
ਮਜਬੂਰੀ 'ਚ ਤਾਂ ਕਰਨਾ ਪੈ ਰਿਹਾ ਜੀ।
ਆਪਾਂ ਕੀ ਕਰਨਾ, ਆਪਾਂ ਇਹ ਜਿਹੜੇ ਪੈਸੇ ਤੈਨੂੰ ਮੈਂ ਇਕੱਠੇ ਕਰਕੇ ਦੇ ਰਿਹਾ, ਮੈਂ ਸਰਪੰਚ ਮੈਨੂੰ ਥਿਆ ਨਹੀਂ ਰਿਹਾ। ਉਹ ਦੂਜੀ ਪਾਰਟੀ ਵਾਲੇ ਦਾ ਅੱਜ ਮੈਂ ਲਾ ਦੇਣਾ ਬੇੜਾ ਪਾਰ।
ਅੱਛਾ। ਅੱਛਾ,
ਮੈਂਬਰ ਦਾ ਲੱਗ ਗਿਆ।
ਚਲ ਵਧੀਆ ਹੋ ਗਿਆ।
ਅਤੇ ਆਹ ਜਿਹੜਾ ਆਪਣਾ ਗੁਆਂਢੀ ਹੈ, ਥਾਂ ਲਿਆ ਜਿਹੜੇ ਨੇ, ਇਹ ਵੀ ਉਹਨਾਂ ਨਾਲ ਰਲਿਆ ਮਿਲਿਆ ਹੋਇਆ।
ਹਾਂ, ਚਲ ਕੋਈ ਨਾ ਜੀ, ਫਿਰ ਵੀ ਉਹ ਗੁਆਂਢ ਮੱਥਾ, ਆਪਾਂ ਇਹਨੂੰ ਤਾਂ ਨਹੀਂ ਕੁਛ ਕਹਿ ਸਕਦੇ। ਗੁਆਂਢੀ ਫਿਰ ਵੀ ਕਿਸੇ ਟਾਈਮ ਬੰਦਾ ਕੰਮ ਆ ਜਾ, ਚਲੋ ਕੋਈ ਗੱਲ ਨਹੀਂ, ਕੀ ਪਤਾ ਉਹਦੀ ਮਜਬੂਰੀ ਹੋਵੇ ਤਾਂ ਹੀ ਉਹਨਾਂ ਦੇ ਹੱਥਾਂ 'ਤੇ ਚੜ੍ਹ ਗਿਆ ਹੋਵੇ। ਪਰ ਜਿਹੜਾ ਮੈਂਬਰ ਨੂੰ ਮਾਰ ਕੇ ਅੱਜ ਮੈਨੂੰ ਚੈਨ ਦੀ ਨੀਂਦ ਸੌਂ ਗਈ। ਬਹੁਤ ਅੱਕੀ ਪਈ ਸੀ ਮੈਂਬਰ ਦੇ, ਮੈਨੂੰ ਤਾਂ ਨਾ ਪੁੱਛ ਵੀ ਨਹੀਂ ਸਕਦੇ ਤੁਸੀਂ, ਸੋਚ ਵੀ ਨਹੀਂ ਸਕਦੇ। ਸਾਰਾ ਦਿਨ ਮੈਂ ਡਰਦੀ ਰਹਿੰਦੀ ਸੀ, ਘਰੇ ਨਹੀਂ ਸੀ ਮੈਂ ਇਕੱਲੀ ਰਹਿੰਦੀ। ਜੇ ਤੁਸੀਂ ਬਾਹਰ ਚਲੇ ਜਾਂਦੇ ਸੀ, ਮਗਰੋਂ ਵੀ ਆਨੇ ਬਹਾਨੇ ਗੇੜੇ ਮਾਰਦਾ ਰਹਿੰਦਾ ਸੀ ਉਹ।
ਵਧੀਆ ਕੀਤਾ।
ਇਹ ਜਿਹੜੇ ਜੇਲ੍ਹਾਂ 'ਚ ਬੈਠੇ ਆ ਨਾ, ਇਹ ਸਾਰੇ ਅਣਹੱਕੇ ਆ। ਇਹ ਮਜਬੂਰ ਕੀਤੇ ਹੋਏ ਆ ਲੋਕਾਂ ਨੇ, ਮਜਬੂਰ।
ਸਹੀ ਗੱਲ ਆ ਜੀ।
ਬਿਨਾਂ ਮਜਬੂਰੀ ਤੋਂ ਕੋਈ ਗਲਤ ਕੰਮ ਨਹੀਂ ਚੱਕਦਾ, ਕਦਮ ਨਹੀਂ ਚੱਕਦਾ। ਪਰ ਇਹ ਮੈਨੂੰ ਇਹੋ ਜਿਹੇ ਲੋਕਾਂ ਨੇ ਮਜਬੂਰ ਕੀਤੇ ਹੋਏ ਆ। ਹੁਣ ਆਪਾਂ ਨੂੰ ਵੀ ਜਮਾਂ ਅੱਕਿਆਂ ਨੂੰ ਆਹ ਕਦਮ ਚੱਕਣਾ ਪਿਆ, ਨਹੀਂ ਤਾਂ ਆਪਾਂ
ਸਹੀ ਗੱਲ ਆ ਜੀ। ਆਪਾਂ ਤਾਂ ਆਪਦੀ ਰੋਟੀ ਖਾਈ ਜਾਂਦੇ ਸੀ ਜਿੱਦਾਂ ਸੀ, ਪਰ ਆਪਣੇ ਹਾਲਾਤ ਇੰਨੇ ਮਾੜੇ ਸੀਗੇ, ਪਰ ਫਿਰ ਵੀ ਲੋਕ ਕਾਹਨੂੰ ਜਿਉਣ ਦਿੰਦੇ ਸੀਗੇ, ਕਦੇ ਕੁਛ ਕਦੇ ਕੁਛ।
ਇਹਨਾਂ ਨੂੰ ਸਾਲਿਆਂ ਨੂੰ ਮੌਤ ਤਾਂ ਪਿਆਰੀ ਆ। ਮੌਤ ਵੇਲੇ ਤਾਂ ਮੈਂਬਰ ਆਏ ਹੱਥ ਬੰਨ੍ਹਦਾ ਸੀ ਐਂ।
ਹਾਂ।
ਹਜੇ ਹਸਪਤਾਲ 'ਚ ਦਾਖਲ ਆ, ਮੈਨੂੰ ਆਇਆ ਬਚ ਨਾ ਜਾਵੇ, ਪਰ ਬਚਣ ਵਾਲਾ ਛੱਡਿਆ ਤਾਂ ਹੈ ਨਹੀਂ ਕੰਮ।
ਨਹੀਂ ਬਚਦਾ ਜੀ, ਹੁਣ ਨਹੀਂ ਬਚਦਾ।
ਹੂੰ।
ਚੱਲ ਵਧੀਆ ਕੀਤਾ, ਉਹਦਾ ਤਾਂ ਕੰਮ ਨਿਬੜ ਗਿਆ। ਬਹੁਤ ਖੁਸ਼ੀ ਹੋਈ ਮੈਨੂੰ ਅੱਜ।
ਹੁਣ ਨਿਬੜੂ, ਇਹ ਤੋਂ ਬਾਅਦ ਵਾਰੀ ਆ ਉਹਦੀ, ਉਹ ਦੂਜੀ ਪਾਰਟੀ ਵਾਲੇ ਦੀ।
ਅੱਛਾ।
ਉਦੋਂ ਬਾਅਦ ਸਰਪੰਚ ਤਾਂ ਮੈਨੂੰ ਥਿਆਉਂਦਾ ਨਹੀਂ। ਕੱਲ੍ਹ ਨੂੰ ਰਾਤ ਨੂੰ ਜਾਂ ਕੱਲ੍ਹ ਨੂੰ ਦਿਨੇ ਸਰਪੰਚ ਦੇ ਘਰੇ ਵੜੂੰਗਾ,
ਜੇ ਤੁਹਾਨੂੰ
ਸਰਪੰਚ ਨੂੰ ਮਾਰ ਕੇ ਫੇਰ ਮੈਂ।
ਮੇਰੀ ਗੱਲ ਸੁਣੋ ਜੀ, ਤੁਸੀਂ ਘਰੇ ਤਾਂ ਵੜੋਗੇ, ਜੇ ਸਰਪੰਚ ਦੇ ਘਰੇ ਵੜਦੇ ਨੂੰ ਤੁਹਾਨੂੰ ਕਿਸੇ ਨੇ ਦੇਖ ਲਿਆ ਫਿਰ ਕੀ ਕਰਾਂਗੇ?
ਹੁਣ ਤਾਂ ਤਲੀ 'ਤੇ ਧਰ ਕੇ ਚੱਲਿਆ, ਹੁਣ ਤਾਂ ਕੋਈ ਦੇਖੀ ਜਾਵੇ। ਬਾਕੀ ਲੋਕ ਇੰਨਾ ਸਾਥ ਦੇ ਰਹੇ ਆ, ਲੋਕਾਂ ਨੂੰ ਪਤਾ, ਲੋਕਾਂ ਦਾ ਵੀ ਖੂਨ ਚੂਸਿਆ ਇਹਨਾਂ ਨੇ ਆਪਣੇ ਨੂੰ।
ਸਹੀ ਗੱਲ ਆ ਜੀ, ਪਰ ਮੈਂ ਤਾਂ ਐਂ ਕਹਿੰਦੀ ਹਾਂ ਜੀ, ਆਪਾਂ ਨੂੰ ਇਹ ਪੈਸੇ ਰਾਸ ਨਹੀਂ ਆਉਣੇ, ਮੈਂ ਤਾਂ ਐਂ ਕਹਿੰਦੀ ਹਾਂ।
ਇਹ ਪੈਸੇ ਆਪਾਂ ਨੂੰ ਰਾਸ ਨਹੀਂ ਆਉਂਦੇ, ਇਹ ਮੈਨੂੰ ਵੀ ਪਤਾ, ਪਰ ਇੰਨਾ ਮੈਨੂੰ ਪਤਾ ਵੀ ਇਹ ਬਾਅਦ ਕੋਰਟ ਕਚਹਿਰੀਆਂ 'ਚੋਂ, ਥਾਣੇ ਠੱਪਿਆਂ 'ਚੋਂ ਆਹ ਪੈਸੇ ਮੇਰੀ ਜਾਨ ਬਚਾਉਣਗੇ।
ਪਰ ਉਹ ਤਾਂ ਗੱਲ ਠੀਕ ਆ।
ਹਾਂ, ਇਹਨਾਂ ਨੂੰ ਇੱਕ ਸਾਈਡ 'ਤੇ ਕਰੀ ਜਾਈਂ। ਪਰ ਮੈਂ ਤੈਨੂੰ ਇੱਕ ਗੱਲ ਹੋਰ ਕਹਿਣਾ ਵੀ ਅੱਜ ਤੋਂ 2 ਦਿਨਾਂ ਬਾਅਦ ਜਦੋਂ ਮੈਂ ਸਰਪੰਚ ਦੇ ਘਰੇ ਵੜ ਗਿਆ, ਤੂੰ ਇੱਥੇ ਨਹੀਂ ਰਹਿਣਾ।
ਇੱਥੇ ਨਹੀਂ ਰਹਿਣਾ, ਹੋਰ ਮੈਂ ਕਿੱਥੇ ਜਾਊਂਗੀ ਜੀ?
ਹਾਂ, ਤੂੰ ਆਪਦੇ ਪਿੰਡ ਵਗ ਜਾ,
ਨਾ ਨਾ ਜੀ, ਮੈਂ ਨਹੀਂ ਪਿੰਡ ਜਾ ਸਕਦੀ।
ਮੈਂ ਉੱਥੇ ਤੇਰੇ ਕੋਲੇ ਆਪੇ ਹੀ ਪਹੁੰਚ ਜੂੰਗਾ, ਰਾਤ ਬਰਾਤੇ ਜਿਵੇਂ ਮਰਜ਼ੀ ਆਵਾਂ, ਪਰ ਤੂੰ ਇੱਥੇ ਨਹੀਂ ਰਹਿਣਾ।
ਮੈਨੂੰ ਤਾਂ ਨਾ ਮੈਂ ਮੇਰੀ ਗੱਲ ਸੁਣ ਲਓ, ਮੈਂ ਤੁਹਾਨੂੰ ਇੱਥੇ ਇਕੱਲਿਆਂ ਨੂੰ ਛੱਡ ਕੇ ਨਹੀਂ ਜਾ ਸਕਦੀ। ਜੇ ਜਾਊਂਗੀ ਤਾਂ ਤੈਨੂੰ ਨਾਲ ਲੈ ਕੇ ਜਾਊਂਗੀ, ਪਰ ਮੈਂ ਪੇਕੇ ਜਾ ਕੇ ਮੈਂ ਉੱਥੇ ਕਿਵੇਂ ਰਹਿ ਸਕਦੀ ਹਾਂ?
ਮੈਂ ਤੇਰੇ ਕੋਲੇ,
ਮੈਨੂੰ ਤਾਂ ਉੱਥੇ ਇੱਕ ਮਿੰਟ ਵੀ ਚੈਨ ਨਹੀਂ ਆਉਣੀ, ਪਰ ਮੈਂ ਤੈਨੂੰ ਇਕੱਲੇ ਨੂੰ ਛੱਡ ਕੇ ਨਹੀਂ ਜਾ ਸਕਦੀ।
ਮੈਂ ਤੈਨੂੰ ਕੀ ਕਹੀ ਜਾਂਦਾ,
ਕੁਛ ਮਰਜ਼ੀ ਹੋ ਜੇ ਜੀ, ਜਿੰਨਾ ਚਿਰ ਤੁਸੀਂ ਇੱਥੇ ਰਹੋਗੇ ਮੈਂ ਤੁਹਾਡੇ ਨਾਲ ਹੀ ਰਹੂੰਗੀ।
ਮੇਰੀ ਤਾਂ ਸੁਣ ਲਾ, ਮੈਂ ਤੇਰੇ ਕੋਲੇ ਆਪੇ ਹੀ ਪਹੁੰਚ ਜੂੰਗਾ। ਇਹ ਜਿਹੜੇ ਰਾਜਨੀਤੀ ਬੰਦੇ ਆ ਨਾ, ਇਹ ਰਾਜਨੀਤੀ ਸਾਲੇ ਦੱਲੇ, ਖਾਸ ਕਰਕੇ ਆਹ ਸਰਪੰਚ ਵਰਗੇ, ਸਾਰਿਆਂ ਨੂੰ ਮਾੜਾ ਨਹੀਂ ਕਹਿੰਦਾ, ਲੋਕ ਕੰਮ ਵੀ ਕਰੀ ਜਾਂਦੇ ਆ ਬਹੁਤ, ਪਰ ਜਿਹੜੇ ਜਿਹੇ ਜਿਹੇ ਆਹ ਮੈਂਬਰ ਸਰਪੰਚ ਵਰਗੇ ਦੱਲੇ ਆ ਨਾ, ਇਹ ਗਰੀਬ ਦੀ ਜਾਂ ਕਿਸੇ ਵੀ ਬੰਦੇ ਦੀ ਕਮਜ਼ੋਰੀ ਦੇਖਦੇ ਹੁੰਦੇ ਆ।
ਸਾਰੇ ਪੰਜੇ ਉਂਗਲਾਂ ਇੱਕੋ ਸਾਰ ਵੀ ਨਹੀਂ ਹੁੰਦੀਆਂ ਜੀ।
ਹੁਣ ਅੱਜ ਦੇ ਟਾਈਮ 'ਤੇ ਮੇਰੀ ਕਮਜ਼ੋਰੀ ਤੂੰ ਆ, ਹੁਣ ਇਹ ਤੇਰੇ ਤੱਕ ਪਹੁੰਚਣਗੇ, ਤਾਂ ਮੈਂ ਤੈਨੂੰ ਕਹਿ ਰਿਹਾ।
ਸਹੀ ਗੱਲ ਆ ਜੀ। ਚਲ ਕੋਈ ਗੱਲ ਨਹੀਂ, ਫਿਰ ਵੀ ਤੁਹਾਡੇ ਕਹਿਣ 'ਤੇ ਮੈਂ ਚਲੀ ਤਾਂ ਜਾਂਦੀ ਹਾਂ, ਪਰ ਫਿਰ ਵੀ ਤੁਸੀਂ ਆ ਜਿਓ ਜਲਦੀ, ਮੈਂ ਉੱਥੇ ਨਹੀਂ ਰਹਿ ਸਕਦੀ ਇੰਨਾ ਟਾਈਮ।
ਮੈਂ ਤੇਰੇ ਕੋਲੇ ਅੱਜ ਜਿਵੇਂ ਆਇਆ ਰਾਤ ਨੂੰ, ਐਈਂ ਰਾਤ ਨੂੰ ਕੰਧ ਟੱਪ ਕੇ ਆਊਂਗਾ, ਘੰਟਾ 2 ਘੰਟੇ, ਜਿੰਨਾ ਚਿਰ ਇਹ ਸ਼ੋਰ ਸ਼ਰਾਬਾ ਸਾਰਾ ਟਿਕਦਾ ਨਹੀਂ, ਉਨਾ ਚਿਰ ਮੈਂ ਘਰੇ ਨਹੀਂ ਆ ਸਕਦਾ ਅਤੇ ਤੂੰ ਇੱਥੇ ਰਹਿਣਾ ਨਹੀਂ।
ਠੀਕ ਆ, ਠੀਕ ਹੈ ਜੀ, ਜਿਵੇਂ ਤੁਸੀਂ ਕਹੋਗੇ। ਪਰ ਮੈਂ ਤੁਹਾਨੂੰ ਇਹ ਕਹਿੰਦੀ ਹਾਂ ਵੀ ਹੁਣ ਤੁਸੀਂ ਜਾਓਗੇ?
ਹਾਂ, ਕਿਉਂਕਿ ਮੈਂ ਘਰੇ ਨਹੀਂ ਰਹਿ ਸਕਦਾ। ਮੈਂ ਜਿੰਨਾ ਚਿਰ ਇਹਨਾਂ ਦਾ ਸਾਰਿਆਂ ਦਾ ਖਾਤਮਾ ਨਹੀਂ ਕਰਦਾ। ਇੱਕ ਤਾਂ ਟੰਗਿਆ ਗਿਆ, ਇੱਕ ਨੂੰ ਅੱਜ ਰਾਤ ਨੂੰ ਟੰਗਣਾ, ਉਹ ਦੂਜੀ ਪਾਰਟੀ ਵਾਲੇ ਨੇ,
ਠੀਕ ਹੈ ਜੀ।
ਅਤੇ ਕੱਲ੍ਹ ਨੂੰ ਸਰਪੰਚ ਦੀ ਵਾਰੀ।
ਚਲੋ ਮੇਰੀ ਗੱਲ ਸੁਣੋ, ਧਿਆਨ ਨਾਲ ਜਾਇਓ, ਤੁਹਾਨੂੰ ਕੋਈ ਦੇਖ ਨਾ ਲਵੇ, ਜੇ ਕਿਸੇ ਨੂੰ ਪਤਾ ਲੱਗ ਗਿਆ ਫਿਰ ਔਖਾ ਹੋ ਜਾਊਗਾ।
ਕੋਈ ਗੱਲ ਨਹੀਂ, ਚੱਲ ਠੀਕ ਆ,
ਚਲ ਕੋਈ ਨਾ, ਮੈਂ ਵੀ ਇੱਧਰ ਦੇਖਦੀ ਹਾਂ, ਨਾਲੇ ਮੈਂ ਪੈਸੇ ਸਾਂਭ ਦਿੰਦੀ ਹਾਂ, ਨਾਲੇ ਮੈਂ ਬਿੜਕ ਰੱਖਦੀ ਹਾਂ, ਇੱਧਰ ਆਸਾ ਪਾਸਾ ਕਰਕੇ ਦੇਖਦੀ ਹਾਂ। ਤੁਸੀਂ ਜਾਓ।
ਧਿਆਨ ਰੱਖੀ ਆਪਦਾ।
ਹਾਂਜੀ, ਕੋਈ ਨਾ, ਧਿਆਨ ਹੀ ਆ।
ਜਿਹੜੇ ਪਿੰਡ ਕੋਲੇ ਲੋਕ ਫੈਸਲੇ ਕਰਾਉਣ ਆਉਂਦੇ ਸੀ, ਅੱਜ ਕੱਲ੍ਹ ਜਿੰਦਾ ਲੱਗਿਆ, ਘਰੇ ਨਹੀਂ ਜਿਉਂਦਾ। ਕਿੰਨਾ ਕੁ ਟਾਈਮ ਬਚੇਗਾ ਸਰਪੰਚਾ? ਹੁਣ ਤਾਂ ਤੇਰੀ ਮੌਤ ਸਿਰ ਚੜ੍ਹ ਕੇ ਕੂਕਦੀ ਫਿਰਦੀ ਆ। ਜਿਵੇਂ ਤੇਰਾ ਚੇਲਾ ਮੈਂਬਰ ਗਿਆ ਨਾ, ਦਿਨ ਤੇਰੇ ਵੀ ਗਿਣਵੇਂ ਰਹਿ ਗਏ। ਕੋਈ ਗੱਲ ਨਹੀਂ, ਭੱਜ ਲਾ ਜਿੰਨਾ ਚਿਰ ਭੱਜੇਗਾ, ਜਿੰਨਾ ਚਿਰ ਤੇਰੇ ਵਾਲਾ ਕੰਡਾ ਜਿਹਾ ਕੱਢਦਾ ਨਹੀਂ, ਚੈਨ ਮੈਨੂੰ ਵੀ ਨਹੀਂ ਆਉਂਦੀ।
ਮੇਰੀ ਗੱਲ ਸੁਣੋ ਜੀ, ਮੈਂ ਤਾਂ ਤੁਹਾਨੂੰ ਐਂ ਕਹਿੰਦੀ ਹਾਂ, ਤੁਸੀਂ ਆਹ ਘਰੇ ਨਾ ਆਇਆ ਕਰੋ, ਜਿੱਥੇ ਤੁਹਾਨੂੰ ਬਿਠਾਇਆ ਤੁਸੀਂ ਉੱਥੇ ਹੀ ਬੈਠੇ ਰਿਹਾ ਕਰੋ। ਤੁਹਾਨੂੰ ਤਾਂ ਪਤਾ ਪੁਲਿਸ ਗੇੜੇ ਮਾਰਦੀ ਆ, ਉਹ ਤਾਂ ਕਨਸੋਹਾਂ ਲੈਂਦੀ ਫਿਰਦੀ ਆ। ਉਹਨਾਂ ਨੂੰ ਤਾਂ ਐਂ ਆ ਕਿਹੜੇ ਵੇਲੇ ਤੁਸੀਂ ਮਿਲੋ ਤੇ ਕਿਹੜੇ ਵੇਲੇ ਅਸੀਂ ਤੁਹਾਨੂੰ ਚੱਕੀਏ।
ਕੋਈ ਗੱਲ ਨਹੀਂ, ਬਾਹਲਾ ਚਿਰ ਹੁਣ ਮੈਥੋਂ ਵੀ ਨਹੀਂ ਭੱਜਿਆ ਜਾਂਦਾ ਅਤੇ ਪੁਲਿਸ ਨੇ ਇੱਕ ਦਿਨ ਫੜ ਹੀ ਲੈਣਾ। ਪੁਲਿਸ ਤੋਂ ਬਾਹਲਾ ਟਾਈਮ ਆਪਾਂ ਭੱਜ ਨਹੀਂ ਸਕਦੇ।
ਫੜ ਤਾਂ ਲੈਣਾ ਜੀ,
ਸਰਪੰਚ ਮੈਨੂੰ ਥਿਆਉਂਦਾ ਨਹੀਂ। ਹੁਣ ਤਾਂ ਇੱਕੋ ਹੀ ਹੱਲ ਹੈ ਵੀ ਆਪਣਾ ਆਹ ਘਰ ਤਾਂ ਗਿਆ, ਅਤੇ ਹੁਣ ਮੈਂ ਸਰਪੰਚ ਦੇ ਘਰ ਦਾ ਜਿੰਦਾ ਤੋੜ ਕੇ ਸਿੱਧਾ ਉਹਦੇ ਘਰੇ ਜਾਊਂਗਾ, ਉਹਦੇ ਘਰੇ ਬੈਠੂੰਗਾ।
ਉਹ ਤਾਂ ਗੱਲ ਠੀਕ ਆ, ਪਰ ਮੈਨੂੰ ਤਾਂ ਡਰ ਲੱਗਦਾ ਰਹਿੰਦਾ। ਮੈਂ ਤਾਂ ਇੱਕ ਵਾਰ ਐਂ ਕਹਿੰਦੀ ਹਾਂ, ਜੇ ਸਰਪੰਚ ਮਿਲਦਾ ਠੀਕ ਆ, ਨਹੀਂ ਆਪਾਂ ਆਹ ਘਰ ਛੱਡ ਕੇ ਚਲੇ ਜਾਂਦੇ ਹਾਂ, ਇੱਥੇ ਰਹਿਣ ਦਾ ਕੋਈ ਫਾਇਦਾ ਨਹੀਂ। ਐਵੇਂ ਆਪਾਂ ਤਾਂ ਮੁਸੀਬਤ ਗਲ ਪਾ ਰੱਖੀ ਆ, ਤੁਸੀਂ ਐਵੇਂ ਭੜਕਦੇ ਤੁਰੇ ਫਿਰਦੇ ਹੋ, ਇਕੱਲੀ ਇੱਥੇ ਮੈਂ ਰਹਿ ਜਾਂਦੀ ਹਾਂ, ਮੈਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਆਉਂਦੀ। ਤੁਹਾਨੂੰ ਤਾਂ ਪਤਾ ਫਿਕਰਾਂ ਦੇ ਵਿੱਚ ਮੇਰੀ ਸਾਰੀ ਰਾਤ ਆਈਂ ਲੰਘ ਜਾਂਦੀ ਆ।
ਹੁਣ ਮੈਂ ਉਹਦੇ ਵਿਚਾਲੇ ਫਸ ਗਿਆ, ਨਾ ਉੱਧਰ ਦਾ ਨਾ ਉੱਧਰ ਦਾ। ਹੁਣ ਤਾਂ ਮੈਨੂੰ ਬਸ ਇਕੱਲੇ ਸਰਪੰਚ ਦੀ ਉਡੀਕ ਹੈ, ਜਦੋਂ ਮਿਲ ਗਿਆ ਬਸ ਉੱਦਾਂ ਹੀ।
ਉਹ ਤਾਂ ਗੱਲ ਠੀਕ ਆ,
ਪਰ ਮੈਂ ਤੈਨੂੰ ਪਰਸੋਂ ਵੀ ਆਖਿਆ ਸੀ ਜਦੋਂ ਰਾਤ ਨੂੰ ਆਇਆ ਸੀ ਵੀ ਤੂੰ ਵਗ ਜਾ ਉੱਥੋਂ।
ਉਹ ਤਾਂ ਠੀਕ ਆ, ਮੈਂ ਨਹੀਂ ਜਾ ਸਕਦੀ। ਮੈਨੂੰ ਆਏਂ ਆ ਵੀ ਜੇ ਤੁਸੀਂ ਮੇਰੇ ਨਾਲ ਹੀ ਚਲੇ ਜਾਵੋ ਤਾਂ ਬਾਹਲਾ ਵਧੀਆ, ਮੈਂ ਉੱਥੇ ਇਕੱਲੀ ਨਹੀਂ ਜਾ ਸਕਦੀ, ਮੁੜ ਕੇ ਫਿਰ ਮੈਨੂੰ ਤੁਹਾਡਾ ਫਿਕਰ ਹੀ ਰਹਿਣਾ ਗਾ। ਮੇਰੀ ਗੱਲ ਸੁਣੋ, ਪੁਲਿਸ ਆਉਂਦੀ ਆ, ਭੱਜੋ, ਪੁਲਿਸ ਆਉਂਦੀ ਆ, ਭੱਜੋ।
ਮੈਂ ਤੈਨੂੰ
ਭੱਜਣਾ ਭੱਜਣਾ, ਰੁਕ ਜਾ ਸਿਕੰਦਰ, ਮੈਂ ਤੈਨੂੰ ਕਿਹਾ ਇੱਥੇ ਹੀ ਰੁਕ ਜਾ।
ਰੁਕ ਜਾਓ ਜੀ, ਦੇਖੀ ਜਾਓ ਜਿਹੜਾ ਕੁਛ ਆ ਜਾਓ, ਦੇਖੀ ਜਾਓ ਕਿੰਨਾ ਕੁ ਟਾਈਮ ਪੁਲਿਸ ਤੋਂ ਆਪਾਂ ਭੱਜਾਂਗੇ।
ਵਾਪਸ ਆ ਜਾ, ਵਾਪਸ ਮੁੜ ਕੇ।
ਚੱਲ ਕੋਈ ਗੱਲ ਨਹੀਂ,
ਬੈਠ ਜਾਓ, ਕੋਈ ਗੱਲ ਨਹੀਂ,
ਇਹ ਤਾਂ ਆਪਣੀ ਕੁੜੀ ਹੈ।
ਕੁੜੀ ਤਾਂ ਆਪਣੀ ਆ ਫਿਰ ਵੀ। ਚੱਲ ਕੋਈ ਨਾ, ਤੁਸੀਂ ਬੈਠੋ, ਮੈਂ ਲੈ ਕੇ ਆਉਂਦੀ ਹਾਂ।
ਮੈਂ ਆਖਿਆ ਕਿਤੇ ਪੂਰਾ ਸਟਾਫ ਹੀ ਆ ਗਿਆ।
ਜਾ ਪੁੱਤ, ਮੇਰੀ ਗੱਲ ਸੁਣੋ ਜੀ, ਇਹ ਤਾਂ ਘਰ ਦੀ ਕੁੜੀ ਹੋਈ ਆ, ਬਹਿ ਜਾਓ, ਪਾਣੀ ਲਿਆਵਾਂ ਤੁਹਾਡੇ ਵਾਸਤੇ?
ਨਹੀਂ ਨਹੀਂ, ਕੁਛ ਨਹੀਂ ਪੀਣਾ ਮੈਂ। ਨਾ ਮੈਨੂੰ ਐਂ ਦੱਸ ਬਾਈ, ਮੈਨੂੰ ਵੇਖ ਕੇ ਭੱਜਦਾ ਕਿਉਂ ਸੀ?
ਕਿਵੇਂ ਆ?
ਮੇਰੇ ਹਾਲਾਤ ਹੀ ਇਹੋ ਜਿਹੇ ਆ ਬਈ, ਹੁਣ ਮੈਨੂੰ ਪੁਲਿਸ ਮੇਰੇ ਮਗਰ ਮਗਰ ਫਿਰਦੀ ਹੈ। ਮੈਂ ਤਾਂ ਇਹ ਸੋਚਿਆ ਸੀ, ਮੈਂ ਕਿਹਾ ਪੂਰਾ ਸਟਾਫ ਹੀ ਆ ਗਿਆ, ਮੇਰਾ ਕੰਮ ਹਜੇ ਅਧੂਰਾ ਪਿਆ, ਤਾਂ ਕਰਕੇ ਭੱਜਦਾ ਸੀ।
ਨਹੀਂ ਨਹੀਂ, ਕੋਈ ਨਹੀਂ ਆਇਆ, ਮੈਂ ਇਕੱਲੀ ਆਈ ਹਾਂ। ਮੈਂ ਤਾਂ ਤੁਹਾਨੂੰ ਐਂ ਕਹਿਣ ਆਈ ਹਾਂ ਵੀ ਤੁਸੀਂ ਮੈਂਬਰ ਤਾਂ ਮਾਰਤਾ, ਤੇ ਜਿਹੜੀ ਉਹਦਾ ਨਾਲ ਸੀ ਦੂਜੀ ਪਾਰਟੀ ਦਾ, ਉਹ ਕਿਉਂ ਮਾਰਿਆ?
ਉਹ ਤਾਂ ਮਾਰਿਆ ਜਦੋਂ ਮੈਂ ਮੈਂਬਰ ਨੂੰ ਮਾਰਨ ਗਿਆ ਸੀ, ਉਦੋਂ ਉਹ ਦੋਨੇ ਇਕੱਠੇ ਸੀ ਅਤੇ ਗੱਲਾਂ ਕਰੀ ਜਾਂਦੇ ਸੀ। ਮੰਨ ਲਓ ਆਮ ਜਨਤਾ ਨੂੰ ਉਹ ਇੱਕ ਹਿਸਾਬ ਦਾ ਪਾਗਲ ਬਣਾ ਰਹੇ ਸੀ, ਅੰਦਰੋਂ ਉਹ ਇੱਕ ਸੀਗੇ।
ਮਿਲੀ ਭੁਗਤ ਚਾਲਾਂ ਸੀ ਜੀ ਸਭ ਦੀਆਂ।
ਹੂੰ।
ਕਹਿੰਦੇ ਸੀ ਅਸੀਂ ਐਂਟੀ ਪਾਰਟੀ ਦੇ ਹਾਂ, ਅਸੀਂ ਆਏ ਹਾਂ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਤਾਂ ਸਾਰੇ ਇਕੱਠੇ ਹੋ ਜਾਂਦੇ ਆ।
ਠੀਕ ਹੈ।
ਲੋਕਾਂ ਦੇ ਭਾਵੇਂ ਅੱਡੋ ਅੱਡ ਸੀ, ਪਰ ਅੰਦਰੋਂ ਇੱਕ ਹੀ ਸੀਗੇ ਉਹ, ਤਾਂ ਕਰਕੇ ਮਾਰਿਆ ਉਹਨੂੰ।
ਨਾ ਫਿਰ ਤੂੰ ਕਿਉਂ ਮਾਰਿਆ? ਕੋਈ ਪ੍ਰੂਫ ਇਕੱਠੇ ਕਰ ਲੈਂਦਾ, ਸਾਨੂੰ ਦੱਸਦਾ, ਅਸੀਂ ਆਪੇ ਕੁਛ ਨਾ ਕੁਛ ਕੋਈ ਕਾਰਵਾਈ ਕਰਦੇ।
ਮੇਰੀ ਗੱਲ ਸੁਣੋ ਮੈਡਮ, ਪੁਲਿਸ ਨਹੀਂ ਸਾਡੇ ਆਖੇ ਲੱਗਦੀ, ਕਿਉਂਕਿ ਸਾਡਾ ਗਰੀਬਾਂ ਦਾ ਕੌਣ ਆ? ਸਾਡੇ ਗਰੀਬਾਂ ਦੀ ਕੋਈ ਸੁਣਦਾ ਨਹੀਂ, ਸੁਣਦਾ ਤਾਂ ਉਹਨਾਂ ਦੀ ਆ ਜਿਨ੍ਹਾਂ ਕੋਲੇ ਦੋ ਪੈਸੇ ਨੇਗੇ। ਉਹਨਾਂ ਤਾਂ ਕੀ ਕਰਦੇ ਆ, ਪੈਸੇ ਸਿੱਟ ਦਿੰਦੇ ਆ ਥੱਬਿਆਂ ਦੇ ਥੱਬੇ। ਸਾਡੇ ਕੋਲੇ ਕੀ ਦੇਣ ਨੂੰ? ਹਾਂ, ਮਾੜਾ ਮੋਟਾ ਘਰ ਆ ਸਾਡੇ ਕੋਲੇ ਤਾਂ, ਸਾਡੀ ਇੱਥੇ ਕੋਈ ਨਹੀਂ ਚੱਲਦੀ ਹੱਕ ਕੇ।
ਬਾਕੀ ਤੈਨੂੰ ਤਾਂ ਪਤਾ ਹੀ ਹੈ ਸਾਰਾ ਕੁੜੀਏ। ਤੇਰੇ ਹਾਂ।
ਮੈਨੂੰ ਤਾਂ ਪਤਾ ਹੀ ਹੈ ਬਈ, ਪਰ ਦੂਜਿਆਂ ਨੂੰ ਨਹੀਂ ਪਤਾ ਨਾ ਕੀ ਗੱਲ ਹੈ ਵਿੱਚੋਂ।
ਉਹ ਕੋਈ ਗੱਲ ਨਹੀਂ, ਉਹ ਮੈਂ ਆਪਦੇ ਆਪ ਪੇਸ਼ ਹੋ ਜਾਊਂਗਾ, ਪਰ ਜਿੰਨਾ ਚਿਰ ਮੈਨੂੰ ਸਰਪੰਚ ਨਹੀਂ ਮਿਲਦਾ, ਉਨਾ ਚਿਰ ਨਹੀਂ ਮੈਂ।
ਮੈਂ ਵੀ ਬਈ ਐਂ ਕਹਿੰਦੀ ਸੀ, ਜਾਣਾ ਤਾਂ ਤੂੰ ਜੇਲ੍ਹ 'ਚ ਹੈਗਾ ਹੀ ਆ, ਚਾਹੇ ਇੱਕ ਕਤਲ ਕਰ ਚਾਹੇ ਦੋ, ਪਰ ਉਹ ਸਰਪੰਚ ਨੂੰ ਨਾ ਛੱਡੀ।
ਸਰਪੰਚ ਨੂੰ ਤਾਂ ਮੈਂ ਭਾਲਦਾ ਫਿਰਦਾ, 4 ਦਿਨ ਹੋ ਗਏ, ਸਰਪੰਚ ਘਰੇ ਨਹੀਂ ਮਿਲਦਾ।
ਮਿਲਦੀ ਨਹੀਂ ਉਹ ਤਾਂ।
ਕੋਈ ਨਾ ਭੈਣੇ, ਮਿਲ ਜੇ ਸਰਪੰਚ ਦਾ ਨਹੀਂ ਪਤਾ ਲੱਗਦਾ ਤਾਂ ਮੈਂ ਪਤਾ ਕਰਕੇ ਦੱਸ ਦੂੰਗੀ ਤੁਹਾਨੂੰ।
ਠੀਕ ਆ,
ਪਤਾ ਕਰਕੇ ਦੱਸ ਦੇ ਭਾਈ, ਫਿਰ ਤਾਂ ਮੈਂ ਆਥਣ ਨੂੰ ਉਹਦਾ ਕੰਮ ਕਰ ਦਿਆਂ ਅਤੇ ਮੈਂ ਆਪਦਾ ਪੇਸ਼ ਹੁੰਦਾ ਹੋ ਜਾ।
ਪਰ ਇੱਕ ਗੱਲ ਤਾਂ ਹੈਗੀ ਆ, ਚਾਚਾ ਜੀ ਦਾ ਨਾ ਕਤਲ ਉਹਨਾਂ ਨੇ ਨਜਾਇਜ਼ ਹੀ ਕਰਤਾ, ਧੱਕਾ ਵਾਲਾ ਹੋਇਆ। ਮੈਨੂੰ ਤਾਂ ਬਹੁਤ ਦੁੱਖ ਹੋਇਆ, ਕਿਉਂਕਿ ਉਹਨਾਂ ਨੇ ਤਾਂ ਮੇਰਾ ਸਾਥ ਹੀ ਦਿੱਤਾ ਸੀਗਾ। ਮੈਨੂੰ ਆਪਣੇ ਘਰੇ ਬਹੁਤ ਆਉਂਦੇ ਸੀ, ਉਦੋਂ ਤਾਂ ਤੂੰ ਬਹੁਤ ਛੋਟੀ ਸੀਗੀ, ਇੰਨਾ ਪਿਆਰ ਸਤਿਕਾਰ ਕਰਦੇ ਸੀ, ਪਰ ਜ਼ਾਲਮਾਂ ਨੇ ਤਾਂ ਉਹਨਾਂ ਨੂੰ ਵੀ ਨਹੀਂ ਛੱਡਿਆ।
ਕੋਈ ਨਾ ਭੈਣੇ, ਮੇਰੇ ਭਰਾ ਨੇ ਬਦਲਾ ਲੈ ਲਿਆ। ਪਤਾ ਵੀਰੇ ਦੇ ਤਾਂ ਚਰਚਾ ਹੋਈ ਜਾਂਦੇ ਨੇ ਪੂਰੇ ਵੀ ਉਹਨੇ ਸਰਪੰਚ, ਵੀਰੇ ਦੇ ਤਾਂ ਚਰਚੇ ਹੋਈ ਜਾਂਦੇ ਨੇ ਪੂਰੇ ਸ਼ਹਿਰ 'ਚ ਵੀ ਉਹਨਾਂ ਨੇ ਮੈਂਬਰ ਮਾਰਤਾ।
ਸਹੀ ਗੱਲ ਆ, ਚਰਚੇ ਤਾਂ ਹੋਣੇ ਹੀ ਆ। ਤੁਹਾਨੂੰ ਤਾਂ ਪਤਾ ਹੀ ਆ, ਸਾਡਾ ਕਿਹੜਾ ਜੀਅ ਕਰਦਾ ਸੀ ਵੀ ਅਸੀਂ ਕਿਸੇ ਦੀ ਜਾਨ ਲਈਏ, ਪਰ ਅਸੀਂ ਤਾਂ ਆਪ ਮਜਬੂਰ ਸੀਗੇ, ਕੀ ਕਰਦੇ। ਇੱਕ ਤਾਂ ਸਾਡੀ ਕੁੜੀ ਨੇ ਬਹੁਤ ਵੱਡਾ ਧੋਖਾ ਕੀਤਾ ਸਾਡੇ ਨਾਲ, ਉੱਤੋਂ ਆਹ ਮੈਂਬਰ ਸਰਪੰਚ ਵਰਗੇ ਰਲ ਕੇ ਸਾਡੇ ਗਰੀਬਾਂ ਦਾ ਖੂਨ ਚੂਸਦੇ ਆ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਸਾਡੇ ਦਰ ਤੇ ਆ ਕੇ ਬਹਿ ਜਾਂਦੇ ਆ।
ਕੋਈ ਗੱਲ ਨਹੀਂ, ਜਿਹੜਾ ਕੁਛ ਹੋਣਾ ਸੀ ਹੋ ਗਿਆ, ਉਹਨਾਂ ਦਾ ਅੰਤ ਆ ਗਿਆ, ਹੁਣ ਬਾਹਲੇ ਦਿਨ ਨਹੀਂ।
ਤੁਸੀਂ ਨਾਲੇ ਫਿਕਰ ਨਾ ਕਰੋ। ਨਾਲੇ ਮੈਂ ਤੁਹਾਨੂੰ ਐਂ ਕਹਿੰਦੀ ਹਾਂ, ਤੁਸੀਂ ਇੱਥੇ ਘਰੇ ਨਾ ਰਹੋ, ਕਿਤੇ ਉਰੇ ਪਰੇ ਰਹੋ, ਪੁਲਿਸ ਵਾਲਿਆਂ ਨੂੰ ਸਭ ਪਤਾ ਲੱਗਦਾ ਤੁਹਾਡੇ ਟਿਕਾਣਿਆਂ ਦਾ।
ਇਹ ਤਾਂ ਮੈਂ ਘਰੇ ਤਾਂ ਤਾਂ ਆ ਗਿਆ ਸੀ, ਮੈਂ ਤਾਂ ਇਹਨੂੰ ਕਹਿੰਦਾ ਸੀ ਵੀ ਤੂੰ ਇੱਥੋਂ ਵਗ ਜਾ, ਮੇਰੇ ਤਾਂ ਮਗਰ ਪੁਲਿਸ ਲੱਗੀ ਲੱਗੀ ਹੈ, ਇਹ ਤੋਂ ਬਾਅਦ ਤੈਨੂੰ ਤੰਗ ਕਰਨਗੇ।
ਸਹੀ ਗੱਲ ਹੈ ਭੈਣੇ, ਤੂੰ ਵੀ ਇੱਥੇ ਨਾ ਰਹਿ, ਕੋਈ ਪਤਾ ਨਹੀਂ ਵੀ ਜੇ ਵੀਰਾ ਨਾ ਮਿਲਿਆ ਤੈਨੂੰ ਲੈ ਜਾਣ।
ਉਹ ਤਾਂ ਗੱਲ ਹੈਗੀ ਆ, ਪਰ ਮੈਂ ਕੀ ਕਰਾਂ, ਮੈਂ ਕਿੱਧਰ ਨੂੰ ਜਾਵਾਂ? ਮੈਂ ਇਹਨਾਂ ਨੂੰ ਇਕੱਲਿਆਂ ਨੂੰ ਨਹੀਂ ਛੱਡ ਸਕਦੀ। ਕੱਲ੍ਹ ਨੂੰ ਹੁਣ ਤਾਂ ਮਾੜੀ ਮੋਟੀ ਮੈਂ ਪਿੰਡ 'ਚੋਂ ਸੁਣ ਕੇ ਇਹਨਾਂ ਨੂੰ ਖਬਰ ਦੇ ਆਉਣੀ ਆ, ਮਗਰੋਂ ਇਹਨਾਂ ਨੂੰ ਕੌਣ ਵਿੜਕ ਦਊਗਾ ਵੀ ਆਹ ਗੱਲ ਹੁੰਦੀ ਆ।
ਫਿਕਰ ਨਾ ਕਰ ਕੋਈ ਵੀ, ਮੈਂ ਹੈਗੀ ਆ ਨਾ, ਮੈਂ ਦੱਸੂਗੀ ਸਭ ਕੁਝ। ਨਾਲੇ ਕੋਈ ਨਾ, ਮੈਂ ਬਾਈ ਨੂੰ ਇੱਕ ਫੋਨ ਫੜਾਉਂਗੀ, ਉਹਦੇ ਤੇ ਮੈਂ ਸਾਰਾ ਕੁਝ ਦੱਸਦੀ ਰਹੂੰਗੀ।
ਠੀਕ ਆ, ਚੱਲ ਧੰਨਵਾਦ ਤੁਹਾਡਾ। ਮੈਂ ਤਾਂ ਇਹ ਕਹਿੰਦੀ ਹਾਂ, ਕੋਈ ਗੱਲ ਨਹੀਂ, ਮੈਂ ਚਲੀ ਜਾਊਂਗੀ। ਬਸ ਜਦੋਂ ਇਹਨਾਂ ਦਾ ਮਕਸਦ ਪੂਰਾ ਹੋ ਗਿਆ, ਇਹ ਵੀ ਉੱਥੇ ਆ ਜਾਣਗੇ, ਬਾਅਦ 'ਚੋਂ ਜਿਵੇਂ ਇਹਨਾਂ ਨੇ ਕਰਨਾ ਹੋਇਆ ਉਵੇਂ ਕਰ ਲੈਣਗੇ।
ਮੈਂ ਨਾਲ ਆ ਤੁਹਾਡੇ।
ਠੀਕ ਹੈ।
ਠੀਕ ਹੈ ਬਾਈ, ਧਿਆਨ ਰੱਖੀ।
ਕੋਈ ਗੱਲ ਨਹੀਂ।
ਚਲੋ ਓਕੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਲੈ ਦੇਖ ਲਓ ਕਿੰਨੀ ਸਿਆਣੀ ਹੈ ਵਿਚਾਰੀ ਚਾਚਾ ਜੀ ਦੀ ਕੁੜੀ ਆਪਣੀ, ਮਿੰਟ ਮਿੰਟ 'ਤੇ ਖਬਰ ਦੇ ਕੇ ਜਾਂਦੀ ਆ ਆਪਾਂ ਨੂੰ, ਹਰ ਇੱਕ ਗੱਲ 'ਤੇ ਦੱਸਦੀ ਤਾਂ ਹੈਗੀ ਆ।
ਚੱਲ
ਚੱਲ ਇੱਕ ਗੱਲ ਦੀ ਫਿਕਰ ਤਾਂ ਮੁੱਕ ਗਈ ਵੀ ਜੇ ਕੋਈ ਗੱਲਬਾਤ ਹੋ ਜਾਂ ਪੁਲਿਸ ਆਊਗੀ, ਇਹ ਆਪਾਂ ਨੂੰ ਆ ਕੇ ਦੱਸ ਦਿਆ ਕਰੂ। ਨਾਲੇ ਕਹਿੰਦੀ ਆ ਮੈਂ ਫੋਨ ਦੇ ਜੂੰਗੀ।
ਮੇਰੀ ਗੱਲ ਸੁਣ, ਹੁਣ ਤੂੰ ਵੀ ਇੱਥੇ, ਮੈਂ ਵੀ ਚੱਲਣਾ, ਬਾਹਲਾ ਟਾਈਮ ਉਹਦੀ ਗੱਲ ਸਹੀ ਹੈ ਨਾਲ। ਉਹਨੂੰ ਵੀ ਵਿਚਾਰੀ ਨੂੰ ਦੁੱਖ ਆ, ਨਹੀਂ ਵਰਦੀ ਨਾਲ ਗੱਦਾਰੀ ਕਰਨ ਦਾ ਕਿਹਦਾ ਜੀਅ ਕਰਦਾ।
ਠੀਕ ਆ,
ਤੂੰ ਐਂ ਕਰ, ਉਹ ਤੋਂ ਫੋਨ ਫੜ ਕੇ ਲਿਆ, ਗੱਡੀ 'ਚ ਕਹਿੰਦੀ ਸੀ ਪਿਆ ਗਾ।
ਸਹੀ ਗੱਲ ਆ ਜੀ।
ਅਤੇ ਮੈਂ ਹਾਂ
ਕੋਈ ਗੱਲ ਨਹੀਂ, ਮੈਂ ਲੈ ਆਉਂਦੀ ਹਾਂ। ਅਤੇ ਚੱਲ ਤੁਸੀਂ ਹੁਣ ਐਂ ਕਰੋ, ਤੁਸੀਂ ਨਿਕਲ ਜਾਓ, ਉਸ ਤੋਂ ਬਾਅਦ ਮੈਂ ਦੇਖਦੀ ਹਾਂ ਦੁਪਹਿਰ।
ਅਤੇ ਮੈਂ ਨਿਕਲਾਂ। ਹੂੰ ਇਹ ਤੋਂ ਬਾਅਦ ਮੈਂ ਮਿਲਿਆ ਤਾਂ ਤੈਨੂੰ ਸਰਪੰਚ ਦੇ ਘਰੇ ਹੀ ਮਿਲੂੰਗਾ। ਬਸ ਉਹਦਾ ਲੋਕ ਤੋੜ ਕੇ ਮੈਂ ਉਹਦੇ ਘਰੇ ਬਹਿੰਦਾ।
ਠੀਕ ਹੈ ਜੀ।
ਲੈ ਇਹ ਜਿੰਦਾ ਨਹੀਂ ਖੁੱਲ੍ਹਦਾ ਹੁਣ, ਮੈਨੂੰ ਲੱਗਦਾ ਸਰਪੰਚ ਕਿਤੇ ਲੰਮਾ ਛੱਡ ਗਿਆ। ਸਰਪੰਚਾ, ਤੇਰਾ ਚੇਲਾ ਚੱਬ ਚੱਬ ਕੇ ਗੱਲਾਂ ਕਰਦਾ ਹੁੰਦਾ ਸੀ, ਅੱਜ ਕੱਲ੍ਹ ਤੂੰ ਦਿਸਣੋਂ ਹੀ ਹਟ ਗਿਆ। ਕਿੰਨਾ ਕੁ ਚਿਰ ਲੁਕੇਂਗਾ? ਅਖੀਰ ਨੂੰ ਆਏਂਗਾ ਤਾਂ ਇੱਥੇ ਹੀ। ਹੁਣ ਨਹੀਂ ਛੱਡਦਾ। ਐਡਾ ਕੀ ਡਰ ਹੋ ਗਿਆ ਤੈਨੂੰ ਮੇਰੇ ਤੋਂ? ਪਰ ਹੋਵੇ ਕਿਉਂ ਨਾ, ਦੋ ਚੇਲੇ ਜੋ ਮਰ ਗਏ। ਕੋਈ ਗੱਲ ਨਾ, ਭੱਜ ਲਾ ਜਿੰਨਾ ਚਿਰ ਭੱਜਦਾ, ਤੇਰੀ ਹਿੱਕ 'ਤੇ ਹੀ ਬੈਠਾ ਹੁਣ ਤਾਂ ਮੈਂ। ਤੀਜਾ ਗੇੜਾ ਮਾਰ ਗਿਆ, ਸਰਪੰਚ ਘਰੇ ਨਹੀਂ ਆਇਆ। ਕੋਈ ਨਾ, ਕਿੰਨੇ ਕੁ ਦਿਨ ਭੱਜੇਗਾ?
ਸਤਿ ਸ਼੍ਰੀ ਅਕਾਲ ਜੀ। ਹੁਣੇ ਹੁਣੇ ਸਾਡੀ ਵੀਡੀਓ ਦੇਖੀ, ਵੀਡੀਓ ਕਿੱਦਾਂ ਦੀ ਲੱਗੀ? ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੈਸੇ ਤਾਂ ਤੁਸੀਂ ਇਸ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਹੋ, ਤੁਹਾਡੇ ਪਿਆਰ ਸਦਕਾ ਅਸੀਂ ਇੰਨੇ ਮੰਨ ਲਓ ਪਾਰਟ ਬਣਾਤੇ ਤੇ ਅੱਗੇ ਤੋਂ ਅੱਗੇ ਹੋਰ ਵਧੀਆ ਤੋਂ ਵਧੀਆ ਪਾਰਟ ਲੈ ਕੇ ਆਉਂਦੇ ਰਵਾਂਗੇ। ਤੇ ਇੱਕ ਵੀਡੀਓ ਅਸੀਂ ਨਵੀਂ ਸਟਾਰਟ ਕਰਨ ਜਾ ਰਹੇ ਹਾਂ ਜੀ, ਕਾਲੀ ਬਹੂ। ਬਹੁਤ ਇਮੋਸ਼ਨਲ ਸਟੋਰੀ ਹੈ, ਗਰੀਬਾਂ ਦੀ ਕਾਹਦੀ ਜ਼ਿੰਦਗੀ ਵਾਂਗੂ ਹੈ ਤੇ ਉਹਦਾ ਅਸੀਂ ਪਹਿਲਾ ਪਾਰਟ ਜਲਦੀ ਤੋਂ ਜਲਦੀ ਲੈ ਕੇ ਆਵਾਂਗੇ ਹੁਣ। ਤੇ ਉਸ ਵੀਡੀਓ ਨੂੰ ਵੀ ਐਵੇਂ ਹੀ ਪਿਆਰ ਦਿੰਦੇ ਰਹੋ ਤਾਂ ਕਿ ਅਸੀਂ ਅੱਗੇ ਵਧੀਆ ਕਰਨ ਦੀ ਕੋਸ਼ਿਸ਼ ਕਰੀਏ। ਤੇ ਇੱਕ ਨਾਲ ਵੀਰਪਾਲ ਦਾ ਚੈਨਲ ਹੈਗਾ ਜੀ jatti pb 19, ਉਹਦੇ ਤੇ ਵੀ ਪਾਰਟ ਸ਼ੁਰੂ ਹੋ ਚੁੱਕੇ ਆ, ਬਿਖਰਦੇ ਰਿਸ਼ਤੇ ਪਹਿਲਾ ਭਾਗ ਉਹਦਾ ਪਾ ਚੁੱਕਿਆ, ਉਹਨੂੰ ਵੀ ਨਾਲ ਸਪੋਰਟ ਕਰੋ ਕਿਉਂਕਿ ਤੁਹਾਡੀ ਸਪੋਰਟ ਤੋਂ ਬਿਨਾਂ ਕੁਛ ਨਹੀਂ ਹੈਗਾ, ਤੁਹਾਡੀ ਸਪੋਰਟ ਦੇ ਸਹਾਰੇ ਹੀ ਹੈ।
ਬਿਖਰਦੇ ਰਿਸ਼ਤੇ।
ਤੇ ਆਂਟੀ ਦਾ ਚੈਨਲ ਹੈਗਾ ਜੀ ਕੁਲਦੀਪ ਸੰਧੂ, ਉਹਦੇ ਤੇ ਵੀ ਪਾਰਟ ਚੱਲ ਰਹੇ ਆ ਜੀ, ਧੀ ਦੀ ਇੱਜ਼ਤ ਸੈਕੰਡ ਪਾਰਟ ਉਹਦਾ ਬਣ ਚੁੱਕਿਆ, ਆ ਚੁੱਕਿਆ, ਅੱਗੇ ਨੈਕਸਟ ਪਾਰਟ ਜਲਦੀ ਲੈ ਕੇ ਆਵਾਂਗੇ।
ਕੁਲਦੀਪ ਸੰਧੂ।
ਤਾਂ ਕਰਕੇ ਤੁਹਾਡੀ ਸਪੋਰਟ ਬਿਨਾਂ ਸਾਨੂੰ ਕੁਝ ਵੀ ਨਹੀਂ। ਜਿਵੇਂ ਇਸ ਵਾਰੀ ਗਰੀਬਾਂ ਦੀ ਕਾਹਦੀ ਜ਼ਿੰਦਗੀ ਤੇ ਤੁਸੀਂ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਰਹੇ ਹੋ, ਹੌਸਲਾ ਦਿੰਦੇ ਰਹੇ ਹੋ, ਗਲਤੀ ਫਲਤੀ ਕੁਛ ਵੀ ਸਾਰਾ ਕੁਝ ਦੱਸਦੇ ਰਹੇ ਹੋ, ਇਸੇ ਤਰ੍ਹਾਂ ਦੱਸਦੇ ਰਹੋ ਤਾਂ ਕਿ ਅਸੀਂ ਵਧੀਆ ਕਰੈਕਟਰ ਨਿਭਾ ਸਕੀਏ। ਬਾਕੀ ਆਂਟੀ ਨਾਲ ਕਰਾਉਣਾ ਤੁਹਾਡੀ ਗੱਲਬਾਤ।
ਹਾਂਜੀ, ਜੇ ਕਿਸੇ 'ਚ ਕਮੀ ਪੇਸ਼ੀ ਹੋਈ ਜ਼ਰੂਰ ਕਮੈਂਟ ਰਾਹੀਂ ਦੱਸਿਆ ਕਰੋ, ਕਿਉਂ ਗਾਹਾਂ ਸੁਧਾਰੀ ਜਾਂਦੀ ਆ, ਤੁਹਾਡੇ ਤੋਂ ਹੀ ਪਤਾ ਲੱਗਣਾਗਾ ਵੀ ਕਿਹਦੇ ਵਿੱਚ ਕਮੀ ਹੈਗੀ। ਬਾਕੀ ਤੁਹਾਡਾ ਪਿਆਰ ਮਿਲਦਾਗਾ, ਆਈਂ ਪਿਆਰ ਦਿੰਦੇ ਰਹੋ। ਮੈਂ ਹੁਣੇ ਪਾਏ ਨੇਗੇ, ਦੋ ਪਾਰਟ ਪਾਏ ਨੇਗੇ, ਤੀਜਾ ਹਜੇ ਪਾਉਣਾਗਾ, ਤੇ ਜ਼ਰੂਰ ਤੁਸੀਂ ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਲੋੜ ਹੈ ਜੀ, ਤੁਹਾਡੀ ਸਪੋਰਟ ਬਿਨਾਂ ਅਸੀਂ ਕਾਸੇ ਦੇ ਨਹੀਂ ਗੇ।
ਬਾਈ ਗਰੀਬਾਂ ਦੀ ਜ਼ਿੰਦਗੀ ਦੇ ਬਹੁਤ ਸੋਹਣੇ ਸੋਹਣੇ ਬਾਹਰੋਂ ਪਾਕਿਸਤਾਨ ਚੋਂ ਵੀ, ਨਿਊਜ਼ੀਲੈਂਡ ਚੋਂ ਵੀ ਸਾਨੂੰ ਬੰਦੇ ਦੱਸਦੇ ਰਹੇ ਆ, ਆਸਟ੍ਰੇਲੀਆ ਤੋਂ ਵੀ, ਵੀ ਇਹਦੇ 'ਚ ਆਹ ਕਮੀ ਆ, ਇਹਦੇ 'ਚ ਮਿਊਜ਼ਿਕ ਜ਼ਿਆਦੇ ਆ।
ਆਸਟ੍ਰੇਲੀਆ ਤੋਂ ਵੀ।
ਉਹ ਚੀਜ਼ਾਂ ਸਾਨੂੰ ਜੇ ਦੱਸੋਗੇ ਅਸੀਂ ਅੱਗੇ ਸੁਧਾਰ ਕਰ ਲੈਂਦੇ ਹਾਂ, ਫਿਰ ਅੱਗੇ ਸੁਧਾਰ ਕਰਦੇ ਵੀ ਸੀ। ਤਾਂ ਕਰਕੇ ਜਿਹੜੀ ਵੀ ਕੋਈ ਗੱਲਬਾਤ ਹੁੰਦੀ ਹੈ ਕਮੈਂਟ ਰਾਹੀਂ ਜ਼ਰੂਰ ਦੱਸਿਆ ਕਰੋ।
ਹਾਂਜੀ, ਜਿਵੇਂ ਮਤਲਬ putt punjab de ਤੇ ਤੁਸੀਂ ਪਿਆਰ ਦਿੰਦੇ ਹੋ, ਮੈਨੂੰ ਭੈੜੀ ਦੱਸਦੇ ਹੋ, ਵੀਰਪਾਲ ਚੰਗੀ ਆ ਹਨਾ, ਗਾਲਾਂ ਦਿੰਦੇ ਹੋ, ਵੀ ਕਹਿਣ ਦਾ ਮਤਲਬ ਉਵੇਂ ਤੁਸੀਂ ਜੁੜ ਜਾਓ ਮੇਰੇ
ਗਾਲਾਂ ਦਿੰਦੇ ਹੋ।
ਮਜ਼ਾਕ ਹੀ।
ਹਾਂ।
ਚੈਨਲ ਤੇ ਵੀ ਤੇ ਇਹਨਾਂ ਦੇ ਤੇ ਵੀ।
ਜਿਵੇਂ ਤੁਸੀਂ ਉਸ ਤਰ੍ਹਾਂ ਉਹ ਚੈਨਲ ਤੇ ਜੁੜੇ ਹੋਏ ਹੋ, ਉਦਾਂ ਹੀ ਸਾਡੇ ਆ ਚੈਨਲਾਂ ਤੇ ਵੀ ਜੁੜੋ ਤੇ ਸਾਨੂੰ ਸੋਹਣੇ ਸੋਹਣੇ ਕਮੈਂਟ ਕਰੋ।
ਜੁੜੇ ਹੋਏ
ਵੈਸੇ ਮੈਂ ਦੇਖਿਆ ਗਾ ਉਧਰਲੇ ਹਨਾ ਸਾਰੇ ਮੰਨ ਕੇ ਚੱਲੋ ਵੀ ਕਮੈਂਟ ਆ ਜਿਹੜੇ ਉਧਰ ਆਪਣੇ ਕੰਨੀ ਆ ਰਹੇ ਨੇਗੇ, ਬਹੁਤ ਲੋਕ ਜੁੜੇ ਵੀ ਆ ਗਰੀਬਾਂ ਦੀ ਕਾਹਦੀ ਜ਼ਿੰਦਗੀ sidhu maur ਚੈਨਲ ਤੇ ਵੀ ਬਹੁਤ ਸੋਹਣੇ ਸੋਹਣੇ ਕਮੈਂਟ ਕਰ ਰਹੇ ਆ। ਉਧਰੋਂ ਦੇਖ ਦੇਖ ਕੇ ਮੇਰਾ ਕਰੈਕਟਰ ਬਹੁਤ ਵਧੀਆ ਮੰਨਿਆ ਗਿਆ, ਮੈਨੂੰ ਬਹੁਤ ਵਧੀਆ ਮੈਨੂੰ ਹੌਸਲਾ ਮਿਲਿਆ ਵੀ ਲੋਕਾਂ ਨੇ ਮੇਰੇ ਕਰੈਕਟਰ ਨੂੰ ਪਸੰਦ ਕੀਤਾ। ਤੇ ਹੁਣ ਵੀ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਮੇਰਾ ਵੀ ਆਪਣਾ ਚੈਨਲ ਆ jatti pb 19, ਤੇ ਉਹਦੇ ਤੇ ਪਹਿਲੀ ਵੀਡੀਓ ਪਾ ਚੁੱਕੀ ਹਾਂ ਬਿਖਰਦੇ ਰਿਸ਼ਤੇ। ਉਸ ਤਰ੍ਹਾਂ ਵੀ ਜਿੱਦਾਂ ਇਦਾਂ ਤੁਸੀਂ ਪਿਆਰ ਦਿੱਤਾ, ਉਸ ਤਰ੍ਹਾਂ ਵੀ ਮੈਨੂੰ ਉਹ ਵੀਡੀਓ ਤੇ ਵੀ ਪਿਆਰ ਦਿਓ ਹਨਾ, ਤੇ ਮੈਨੂੰ ਵੀ ਤੁਹਾਡੀ ਪਿਆਰ ਤੇ ਸਪੋਰਟ ਦੀ ਲੋੜ ਆ। ਤੇ ਹੁਣ ਹੈਗੀ ਆ ਵਾਰੀ ਜੀ ਕਮੈਂਟਾਂ ਦੀ।
ਮਨਜੀਤ ਕੌਰ ਘਨੌਰੀ ਕਲਾਂ ਤੋਂ। ਇਹ ਭੈਣ ਨਾ ਬਹੁਤ ਮਤਲਬ ਕਮੈਂਟ ਕਰਦੀ ਆ, ਹਰ ਇੱਕ ਵੀਡੀਓ ਤੇ ਮੈਨੂੰ ਸਪੈਸ਼ਲ ਕਮੈਂਟ ਕਰਦੀ ਆ। ਤੇ ਵੇਦ ਪ੍ਰਕਾਸ਼ ਖਾਖਰ ਸਿੱਧੂ ਫੈਮਿਲੀ, ਮਨਜੀਤ ਕੌਰ ਲੁਧਿਆਣਾ, ਗੁਰਵਿੰਦਰ ਸਿੰਘ, ਸਵਰਨਜੀਤ ਕੌਰ ਬੀਰੋਕੇ, ਕਮਲੇਸ਼ ਕੁਮਾਰੀ, ਮਨਤਾਜ ਸਿੰਘ ਸਰਾਂ, ਪਰਮਜੀਤ ਚੀਮਾ, ਰਵੀ ਬਦੇਸਾ, ਚਰਨਜੀਤ ਕੌਰ, ਸੇਵਕ ਗਿੱਲ, ਕਮਲੇਸ਼ ਪਠੇਲਾ ਮੁਕਤਸਰ ਤੋਂ। ਇਹ ਵੀ ਭੈਣ ਹੋਰ ਕੋਈ ਕਮੈਂਟ ਕਰੇ ਨਾ ਕਰੇ, ਇਹ ਭੈਣ ਮੈਨੂੰ ਪਹਿਲਾਂ ਕਮੈਂਟ ਜ਼ਰੂਰ ਕਰਦੀ ਆ ਵੀ ਵੀਰਪਾਲ ਆਏਂ ਕਰ, ਵੀਰਪਾਲ ਆਹ ਕਰ, ਮੈਨੂੰ ਬਹੁਤ ਹੌਸਲਾ ਦਿੰਦੇ ਆ। ਅਮਨ ਕੌਰ, ਰਾਜਵੰਸ਼ ਕੌਰ ਨਿਊਜ਼ੀਲੈਂਡ ਦੇ। ਇਹ ਭੈਣ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ, ਜਿਹੜੇ ਆਪਦਾ ਟਾਈਮ ਤੋਂ ਟਾਈਮ ਕੱਢ ਕੇ ਸਾਡੀ ਵੀਡੀਓ ਦੇਖਦੇ ਆ ਤੇ ਸਾਨੂੰ ਕਮੈਂਟ ਕਰਦੇ ਆ। ਰਮਨਦੀਪ ਕੌਰ, ਅਨੀਤਾ ਕੌਰ, ਸੁੱਖੂ, ਜਸਵੰਤ ਸਿੰਘ ਔਲਖ ਹਰਦਾਸਪੁਰਾ, ਜੱਟੀ ਸਿੱਧੂ ਜੱਟ ਵੀਟ ਫਿਲਮ। ਹਾਂਜੀ, ਇਹ ਸੀਗੇ ਕਮੈਂਟ ਤੇ ਬਸ ਧੰਨਵਾਦ ਜੀ ਤੁਹਾਡਾ। ਬਸ ਇਸ ਤਰ੍ਹਾਂ ਹੀ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਰਹੋ।
ਧੰਨਵਾਦ।